ਆ ਤਾਂ ਗੂੜ੍ਹਾ ਜਿਹਾ ਪਰਦਾ ਬੰਨ੍ਹਿਆ ਹੋਇਆ, ਦੋ ਪੇਪਰਾਂ 'ਚ ਫੇਲ ਆ ਇਹ। ਡੈਡੀਆਂ ਰੰਗ ਕਰਨ ਲਾਤਾ ਇਹਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੌਸਮ ਹੋ ਗਿਆ ਚੇਂਜ। ਤੇ ਮੌਸਮ ਚੇਂਜ ਹੋ ਗਿਆ, ਨਿਆਣੇ ਵੀ ਕਹਿੰਦੇ ਸਕੂਲ ਲੇਟ ਹੋਣ ਲੱਗ ਗਏ। ਤੇ ਮਿਲਦੇ ਆ ਜਾ ਕੇ, ਉਹ ਖੜ੍ਹੇ ਨੇ ਪਤੰਦਰ। ਮੌਸਮ ਦੇਖੋ, ਸਭ ਤੋਂ ਪਹਿਲਾਂ ਗੁਰੂ ਘਰ ਵੀ ਨਹੀਂ ਦਿਖਦਾ, ਧੁੰਦ ਹੀ ਧੁੰਦ ਪਈ ਵੀ ਆ। ਤੇ ਆਹ ਕਿੱਧਰ ਨੂੰ ਚੱਲੇ ਵੀ ਆ ਤੁਰ ਕੇ, ਲੱਛਣ ਲੱਗਦੇ ਨਹੀਂ ਇਹਨਾਂ ਦੇ ਪੜ੍ਹਨੇ ਵਾਲੇ। ਇੱਕ ਉਹ ਫਿਰਦਾ। ਉਹ ਆੜੀ ਆ, ਤੁਸੀਂ ਪੜ੍ਹਨਾ ਕਿ ਨਹੀਂ ਪੜ੍ਹਨਾ? ਆ ਦੇਖੋ ਗਰਾਊਂਡ 'ਚ ਮੈਚ ਵੀ ਅੱਜ, ਗਰਾਊਂਡ 'ਚ ਪਲੇਅਰ ਪਹੁੰਚੇ ਪਏ ਆਪਣੇ। ਲਓ ਵੀ ਮਿੱਤਰੋ, ਮਿਲਾਉਂਦੇ ਆ ਤੁਹਾਨੂੰ ਦੋ ਮਹਾਨ ਸ਼ਖਸੀਅਤਾਂ ਨਾਲ।
ਹੋਰ ਪ੍ਰੀਤ, ਕਿਆ ਹਾਲ?
ਬਸ ਵਧੀਆ ਵਧੀਆ, ਤੂੰ ਸੁਣਾ। ਹੋਰ ਜੱਸ?
ਇਹ ਦਿਨ ਚੱਲਦੇ ਰਹੇ ਸਕੂਲ ਦੇ ਨਾ, ਜਾਂ ਜਾਇਆ ਕਰਦੇ?
ਉਹ ਕਿਆ ਗੱਲ, ਅੱਜ ਸਕੂਲ ਨਹੀਂ ਗਏ?
ਮੌਸਮ ਅੱਜ
8:30 ਹੋ ਗਏ ਬਾਈ।
ਸਿਆਲ ਦੀ ਪਹਿਲੀ ਧੁੰਦ ਪੈ ਗਈ ਇਹ। ਮੌਸਮ ਦੇਖ ਲਓ ਗਾਇਸ।
ਆ ਵੈਦਰ ਦੀ ਇਨਫੋਰਮੇਸ਼ਨ ਦਿੰਦਾ ਹੋਇਆ ਮੁੰਡਾ ਤੁਹਾਨੂੰ।
ਰੱਬ ਨਾਲ ਲਿੰਕ ਆ ਨਾ, ਤਾਂ ਕਰਕੇ।
ਅੱਛਾ ਜੀ।
ਹੋਰ?
ਵਧੀਆ, ਤੂੰ ਦੱਸ।
ਬਸ ਵਧੀਆ ਵਧੀਆ। ਉਹ ਮੈਂ ਇੱਧਰ ਚੱਲ ਗੁਰੂ ਘਰ ਨੂੰ ਰੰਗ ਕਰਨ ਲੱਗ ਗਏ ਆ ਦੀਵਾਲੀ ਕਰਕੇ।
ਆ ਜਿਹਨੇ ਜ਼ਿਆਦਾ ਗੂੜ੍ਹਾ ਜਿਹਾ ਪਰਦਾ ਬੰਨ੍ਹਿਆ ਹੋਇਆ, ਦੋ ਪੇਪਰਾਂ 'ਚ ਫੇਲ ਆ ਇਹ। ਡੈਡੀਆਂ ਰੰਗ ਕਰਨ ਲਾਤਾ ਇਹਦੇ ਨੇ।
ਠੀਕ ਆ ਜੀ, ਠੀਕ ਆ।
ਲਾਲ ਰੰਗ ਦਾ ਬੰਨ੍ਹਿਆ ਬਾਈ ਜੀ ਨੇ।
ਚੁੱਪੇ।
ਇਹ ਸਾਰਾ ਕੁਝ ਖਾਲਸਾ, ਇਹ
ਦੋ ਪੇਪਰਾਂ 'ਚ ਫੇਲ ਆ ਨਾ ਤੂੰ? ਦੋ ਪੇਪਰਾਂ 'ਚ ਫੇਲ ਆ ਨਾ ਤੂੰ?
ਤੇ ਕੋਈ ਨਾ ਰੰਗ।
ਨਾ, ਨਾ, ਸਾਡੇ ਪਿੰਡ ਦੇ ਮੁੰਡੇ ਦਾ ਮਾਣ ਏ ਬਹੁਤ ਆ।
ਬੜਾ ਕੁਝ ਹੋ ਕੇ ਦੱਸਦਾ ਕਹਿੰਦਾ ਦੋ ਪੇਪਰਾਂ 'ਚ।
ਉਹ ਰੰਗ ਰੰਗ ਵਾਲਾ ਬੰਦਾ ਦੀ ਤਾਂ ਹੀ ਸਿਸਟਮ ਲੱਗਦਾ ਵੀ ਸੇਵਾ ਕਰਾ ਲਈਏ, ਪਾਸ ਹੋ ਜੂਗੇ।
ਮਾਣ ਏ ਬਹੁਤ ਆ ਮੁੰਡੇ।
ਅਸੀਂ ਕਾਹਤੇ ਨਹੀਂ ਲੱਗੇ ਖਾਲਸਾ ਸਕੂਲ, ਅਸੀਂ 2 ਦਿਨ ਲਾ ਆਏ। ਸਾਡਾ 2 ਦਿਨ 'ਚ ਭੂਤਨੀ ਘੁਮਾਤੀ ਉਹਨਾਂ ਨੇ। ਰੱਬ ਵੀ ਉਹਨਾਂ ਨਾਲ ਖੜਦਾ ਜਿਹੜੇ ਪੜ੍ਹਦੇ ਪੁੜ੍ਹਦੇ ਆ।
ਨਾ, ਨਾ।
ਬਿਨਾਂ ਪੜ੍ਹੇ ਨਹੀਂ ਕੁਛ ਵੀ ਹੋਣਾ।
ਖਾਲਸਾ ਇਹ ਡਰੇ ਥੋੜ੍ਹੇ ਹੱਦ ਤੱਕ ਕਿਸੇ ਦੇ ਹੁੰਦੇ ਆ।
ਹੋਰ ਫਿਰ ਪ੍ਰੀਤ, ਤੂੰ ਕੰਮ ਕਰ।
ਬਾ ਮੈਂ ਵੀ ਯਾਰ ਧੁੰਦ ਜੀ ਦੇਖਣ ਲੱਗਿਆ ਵਾ, ਧੁੰਦ ਏ ਬਹੁਤ ਪਈ ਵੀ ਆ।
ਟਾਈਮ ਕਿੰਨਾ ਹੋ ਗਿਆ ਸੀ ਸਕੂਲ ਜਾਣਾ?
ਟਾਈਮ ਬਾਈ 8:30 ਹੋ ਗਏ।
8:30 ਹੋ ਗਏ।
ਚਲੋ ਬਾਈ।
ਤੁਸੀਂ ਜਾਣਾ ਮੈਨੂੰ ਲੱਗਦਾ ਨਹੀਂ, ਤੁਹਾਡੇ ਇਰਾਦੇ ਜੇ ਮੈਨੂੰ ਬੰਕ ਮੁੰਕ ਪਰ ਲੱਗਦੇ ਇਹ।
ਨਹੀਂ, ਨਹੀਂ।
ਹਾਂ। ਉਹ ਜੀ ਮਿਲਾਉਂਦੇ ਆ ਤੁਹਾਨੂੰ ਗੁਰੂ ਘਰ ਚ ਲੱਗੇ ਹੋਏ ਸੇਵਾਦਾਰ। ਦੀਵਾਲੀ ਕਰਕੇ ਸਾਫ਼ ਸਫਾਈਆਂ ਚੱਲ ਰਹੀਆਂ ਤੇ ਰੰਗ ਰੋਗਨ ਦਾ ਕੰਮ ਚੱਲ ਰਿਹਾ ਤੇ ਮੁੰਡਿਆਂ ਨੇ ਚਮਕਾ ਕੇ ਰੱਖਤਾ ਵੈਸੇ ਗੁਰਦੁਆਰਾ। ਬਹੁਤ ਸੋਹਣਾ ਲੱਗਣ ਲੱਗਿਆ ਵਾ। ਹੋਰ ਵੀ ਮੁੰਡਿਓ, ਕਿਆ ਹਾਲ ਹੈ? ਲੱਗੇ ਹੋਏ ਸੇਵਾਦਾਰ ਹੈ। ਹੋਰ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਪਿਆਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਬਾਕੀ ਹੁਣ ਦੀਵਾਲੀ ਵੀ ਆ ਰਹੀ ਤੇ
ਦੀਵਾਲੀ ਕਰਕੇ ਰੰਗ ਰੋਗਨ ਕਰਨ ਲੱਗੇ ਪਏ ਆ।
ਹਾਂਜੀ, ਹਾਂ।
ਅੱਛਾ, ਅੱਛਾ, ਚਿੱਟਾ ਹੀ ਮਾਰ ਦੇਣਾ ਸਾਰੇ ਪਾਸੇ, ਹੈਂ?
ਦੋ ਕੋਟ ਵੱਜੂਗੇ।
ਅੱਛਾ।
ਇੱਕ ਵਾਰ ਫੇਰ ਵਧੀਆ।
ਉਹ ਉੱਥੇ ਤਾਂ ਸਾਹਮਣੇ ਤੋਂ ਨਿਖਾਰ ਆ ਗਿਆ ਇੱਕੋ ਕੋਟ ਮਾਰੇ ਤੇ।
ਨਾ ਨਾ, ਇੱਕ ਹੋਰ ਵੱਜਣਾ, ਫੇਰ ਦੇਖਿਓ ਕਿਆ ਵਧੀਆ ਹੋ ਜਾਣਾ ਕੰਮ।
ਆਹੋ, ਰੰਗ ਵਧੀਆ ਆ ਜਾਣਾ।
ਬਾਕੀ ਇਹਦੇ ਪਰ ਵੀ ਮਾਰ ਦੇਣਾ ਇੱਕ ਵਾਰ ਰੇਗਮਾਰ ਲਾ ਕੇ।
ਹਾਂ, ਉਹ ਉੱਪਰ।
ਉੱਪਰ ਦਾ ਬਸ ਹੁਣ ਗੁੰਮਟ ਦੀ ਤਿਆਰੀ ਚੱਲ ਰਹੀ। ਉੱਪਰ ਤਿੰਨ ਚਾਰ ਕੋਟ ਮਾਰੇ ਦੇ ਬਾਅਦ ਗੋਲਡਨ ਕਰਦੇ, ਦੋ ਤਿੰਨ ਕੋਟ ਵੱਜਣੇ ਬਸ।
ਅੱਜ ਧੁੰਦ ਕਿੰਨੀ ਪੈ ਗਈ ਹੈ ਨਾ।
ਧੁੰਦ ਦਾ ਬਾਈ ਫੇਰ ਹੁਣ
ਮੌਸਮ ਚੇਂਜ ਹੋਈ ਜਾਂਦਾ ਹੌਲੀ ਹੌਲੀ।
ਧੁੰਦਾਂ ਵਾਲਾ ਮੌਸਮ ਆ ਗਿਆ ਬਾਈ ਹੁਣ। ਨਾ ਹੁਣ ਠੀਕ ਹੋ ਰਿਹਾ।
ਹਾਂ ਹਾਂ, ਓਕੇ ਯਾਰ ਰਿਪੋਰਟ ਯਾਰ।
ਇਹ ਵੀ ਦੇਖ।
ਦੂਰ ਤੇ ਐਨ ਸੋਹਣਾ ਲੱਗਦਾ।
ਅੱਛਾ।
ਆ ਵੀ ਮੁੰਡਾ ਅੱਜ ਸਕੂਲ ਨਹੀਂ ਗਿਆ ਇਹ?
ਇੰਡੀਆ ਮੈਂ ਯਾਰ।
ਇਹ ਕਹਿੰਦਾ ਮੈਂ ਸੇਵਾ ਕਰਨੀ ਆ।
ਅੱਛਾ ਅੱਛਾ, ਚੱਲ ਵਧੀਆ ਵਾ, ਵਧੀਆ ਚੱਲ। ਹੋਰ ਸੁਣਾ। ਉਹ ਮੁੰਡੇ ਕਹੀ ਜਾਂਦੇ, ਕਹਿੰਦੇ ਪੇਪਰਾਂ 'ਚ ਫੇਲ ਹੋ ਗਿਆ, ਕਿਆ ਚੱਕਰ ਆ ਇਹ?
ਕਾਹਨੂੰ ਯਾਰ, ਇਹਨੂੰ ਕਹਿੰਦੇ ਆ।
ਹਾਂ, ਮੈਂ ਕਿਹਾ ਕਿ ਸੱਚੀ ਹੋ ਗਿਆ।
ਇਹ ਕਿੱਥੇ ਹੋ ਜੂਗਾ ਫੇਲ?
ਹਾਂ।
ਮੈਂ ਕਾਹਨੂੰ ਹੋਣਾ ਫੇਲ?
ਇਹਦਾ ਮੁੰਡਾ ਪੜ੍ਹਦਾ ਬਾਹਰ ਦਾ।
ਅੱਛਾ।
ਬਾਕੀ ਕਹਿੰਦਾ ਸੇਵਾ ਕਾਹਦੇ ਵਾਸਤੇ ਕਰੀਦੀ, ਪਾਸ ਹੋਣੇ ਵਾਸਤੇ ਕਰੀਦੀ।
ਹਾਂ।
ਆਈ ਆ। ਪੌੜੀ ਹੈ ਨਹੀਂ ਜ਼ਿਆਦੇ। ਦੇਖੀ ਪਿੱਛੇ ਵੈਨ ਆਉਂਦੀ ਆ।
ਪਤਾ ਹੀ ਨਾ ਨਾ, ਠੀਕ ਹੋ ਗਿਆ, ਕਰਤਾ ਹੁਣ, ਹੋ ਗਿਆ ਬਸ।
ਹੋਰ ਜੱਸੂ, ਆ ਨਿਸ਼ਾਨ ਸਾਹਿਬ ਦਾ ਵੀ ਕੱਪੜਾ ਬਦਲੇਗਾ ਦੀਵਾਲੀ ਨੂੰ?
ਨਾ ਨਾ ਬਾਬੇ, ਗੁਰਪੁਰਬ ਨੂੰ ਬਦਲ।
ਅੱਛਾ, ਗੁਰਪੁਰਬ ਨੂੰ ਬਦਲਦੇ ਆ ਨਾ।
ਮਹਾਰਾਜ ਦੇ ਗੁਰਪੁਰਬ ਨੂੰ ਬਦਲੂਗੇ।
ਠੀਕ ਆ, ਠੀਕ ਆ।
ਹਾਂ ਹਾਂਜੀ, ਬਸ ਹੀ ਮਾਰ ਦੇਣਾ, ਆਹੀ ਰਹਿ ਗਿਆ, ਬਾਕੀ ਹੋ
ਆ ਦੇਖੋ ਜੀ। ਆ
ਐਤਕੀਂ ਮੀਂਹ ਬਹੁਤ ਪਿਆ, ਉਹਦੇ ਕਰਕੇ ਕੰਧਾਂ ਸਾਰੀਆਂ ਹਰੀਆਂ ਹੋ ਗਈਆਂ।
ਹਾਂ।
ਪਹਿਲਾਂ ਰੇਗਮਾਰ ਫੇਰਨਾ ਪਿਆ, ਫੇਰ ਹੋਇਆ ਕੰਮ।
ਚੱਲ ਹੁਣ ਵਧੀਆ ਹੋ ਗਈ ਐਨ, ਮਤਲਬ ਜੇ ਸਫੈਦੀ ਜਿਹੀ ਹੋ ਗਈ ਨਾ, ਨਹੀਂ ਪਹਿਲਾਂ ਬਹੁਤ ਭੱਦੀਆਂ ਜਿਹੀਆਂ ਲੱਗਦੀਆਂ ਸੀ ਯਾਰ। ਉਹ ਉੱਥੇ ਸਾਹਮਣੇ ਪਾਣੀ ਖੜ ਜਾਂਦਾ ਤਾ ਪਹਿਲਾਂ ਇੰਨਾ ਇੰਨਾ। ਉਰੇ ਵੀ ਅੱਜ ਨਦੀ 'ਚ ਮੈਚ ਆ ਨਾ।
ਬਾਕੀ ਸੁੱਕੇ ਨੇ, ਹੋਰ ਵਧੀਆ ਹੋਣਾ ਰੰਗ, ਗਿੱਲਾ ਕਰਕੇ ਐਵੇਂ ਲੱਗਦਾ। ਠੀਕ ਨੇ?
ਧੁੰਦ ਏ ਬਹੁਤ ਪਈ ਵੀ ਯਾਰ, ਧੁੰਦ ਦੇ ਕਰਕੇ ਟਾਈਮ ਦਾ ਨਹੀਂ ਪਤਾ ਲੱਗਦਾ ਵੀ ਟਾਈਮ ਕਿੰਨਾ ਹੋਇਆ ਹੈ ਨਾ। ਉਹ ਨਿਕਲਦਾ ਆਇਆ ਸੂਰਜ ਦੇਵਤਾ। ਤੁਹਾਨੂੰ ਦਿਖਾਉਂਦੇ ਆ ਆਪਣਾ ਸਕੂਲ ਜਿੱਥੇ ਮੈਂ ਪੜ੍ਹਿਆ। ਪੰਜਵੀਂ ਤੱਕ ਮੈਂ ਉਰੇ ਪੜ੍ਹਿਆ ਤੇ ਇਹ ਮੇਰਾ ਪਿੰਡ ਹੈ। ਇਹ ਸਾਡੇ ਸਾਹਮਣੇ ਗੁਰਦੁਆਰਾ ਤੇ ਇਹ ਰਾਹ ਚਲੇ ਜਾਂਦਾ ਮੇਰੇ ਘਰ ਨੂੰ, ਘਰੇ ਤਾਂ ਇਹ ਵੀ ਜਾਂਦਾ। ਤੇ ਹੁਣ ਮੈਂ ਚੱਲਿਆ ਸੀਗਾ ਕੰਮ ਨੂੰ ਤੇ ਉਰੇ ਦੀ ਆਵਾਜ਼ ਨੇ ਨਾ ਮੇਰਾ ਮਨ ਮੋਹ ਲਿਆ। ਦੇਖੋ, ਚਿੜੀਆਂ ਚਹਿਕ ਰਹੀਆਂ ਸਫੈਦਿਆਂ 'ਚ, ਉਧਰ ਸੂਰਜ ਦੇਵਤਾ ਵੀ ਹੌਲੀ ਹੌਲੀ ਨਿਕਲਦੇ ਆ। ਤੇ ਆ ਗੰਨਾ ਖੜਾ ਬਾਈ, ਤੇ ਆ ਜਾਂਦੀ ਸ਼ਮਸ਼ਾਨ ਘਾਟ। ਤੇ ਬਾਕੀ ਉਹ ਸਾਹਮਣੇ ਪਿੰਡ ਆ ਗਿਆ ਮਾਹਲਾਂ ਜੀ।
ਲਓ ਜੀ, ਆਪਾਂ ਕੰਮ ਤੋਂ ਚੱਲੇ ਘਰ ਨੂੰ, ਸੰਧਿਆ ਵੇਲਾ ਹੋ ਚੁੱਕਿਆ। ਰਹਿਰਾਸ ਸਾਹਿਬ ਚੱਲ ਰਿਹਾ ਗੁਰਦੁਆਰੇ 'ਚ, ਸੁਣ ਸਕਦੇ ਆ ਜੀ। ਤੇ ਆਪਾਂ ਚਲੋ ਗੁਰੂ ਘਰ ਵੀ ਜਾਣਾ ਹੁਣ ਨਹਾ ਧੋ ਕੇ, ਤੇ ਮਿਲਦੇ ਆ ਤੁਹਾਨੂੰ ਗੁਰੂ ਘਰ ਜਾ ਕੇ। ਲਓ ਜੀ, ਆਪਾਂ ਆ ਗਏ ਕੰਮ ਤੋਂ ਘਰਾਂ ਤੇ ਇਸ਼ਨਾਨ ਆਪਾਂ ਕਰ ਲਿਆ ਤੇ ਹੁਣ ਆਪਾਂ ਜਾਣਾ ਗੁਰਦੁਆਰੇ, ਠੀਕ ਹੈ। ਤੇ ਦਿਖਾਉਂਦੇ ਆ ਤੁਹਾਨੂੰ ਸਾਹਮਣੇ ਚੰਦ ਮਾਮਾ। ਤੇ ਇਹ ਹੈ ਜੀ ਮੇਰਾ ਘਰ ਤੇ ਇਹ ਹੈ ਮੇਰਾ ਪਿੰਡ। ਉਹ ਵੀ ਤੁਹਾਨੂੰ ਪਿੰਡ ਵੀ ਘੁਮਾਵਾਂਗੇ ਕਿਤੇ ਕਿਸੇ ਅਗਲੇ ਵਲੌਗ 'ਚ। ਤੇ ਸਾਡੀ ਵੀਡੀਓ ਇੱਥੇ ਹੁੰਦੀ ਹੈ ਸਮਾਪਤ, ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਖੁਸ਼ ਰਹੋ ਤੇ ਚੜ੍ਹਦੀ ਕਲਾ ਵਿੱਚ ਰਹੋ ਤੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੋ।